ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦੀਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਗਸਤ ਮਹੀਨੇ ਦੀ ਪੈਨਸ਼ਨ ਦੀ ਗੱਲ ਕਰਾਂਗੇ। ਅੱਜ ਕਿਸੇ ਜ਼ਿਲ੍ਹੇ ਦੇ ਵਿੱਚ ਕੋਈ ਅਪਡੇਟ ਹੈ ਜਾਂ ਨਹੀਂ ਹੈ ਪੈਨਸ਼ਨ ਦੀ, ਔਰ ਇੱਕ ਨਵੀਂ ਅਪਡੇਟ ਤੁਹਾਨੂੰ ਭਰਤੀਆਂ ਬਾਰੇ ਦੇਣੀ ਹੈ, ਜੋ ਸਾਡੇ ਸਾਡੇ ਨਾਲ ਜਿਹੜੇ ਸਰੋਤੇ, ਸਾਡੇ ਭੈਣ ਭਰਾ ਜਿਹੜੇ ਬੇਰੁਜ਼ਗਾਰ ਨੇ, ਉਹਨਾਂ ਲਈ ਇਹ ਭਰਤੀ ਜਿਹੜੀ ਆ ਲਾਹੇਵੰਦ ਹੋ ਸਕਦੀ ਹੈ। ਇਹਦੀ ਵੀ ਅਪਡੇਟ ਤੁਹਾਨੂੰ ਦੇਣੀ ਹੈ। ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰ ਲਈਏ ਜੀ ਅੱਜ ਦੀ, ਅੱਜ ਤਰੀਕ ਹੈਗੀ ਆ ਦੋ ਅਗਸਤ, ਲਗਭਗ ਸ਼ਾਮ ਦੇ ਟਾਈਮ ਹੋਣ ਜਾ ਰਿਹਾ ਜੀ ਸਾਢੇ ਕੁ ਛੇ ਦਾ। ਸਾਨੂੰ ਸਾਡੇ ਸਰੋਤੇ ਮੈਸੇਜ ਕਰਕੇ ਆਖਦੇ ਹੁੰਦੇ ਨੇ ਕਿ ਸਾਨੂੰ ਰੋਜ਼ ਜਿਹੜੀ ਆ ਅਪਡੇਟ ਦਿੱਤੀ ਜਾਵੇ ਕਿ ਪੈਨਸ਼ਨ ਦੀ ਕੋਈ ਜਿਹੜੀ ਅਪਡੇਟ ਹੈ, ਅੱਜ ਪੈਨਸ਼ਨ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਬੁੱਲ ਪਾਸ ਹੋਏ ਨੇ, ਪੈਨਸ਼ਨ ਹੋਈ ਹੈ ਜਾਂ ਨਹੀਂ ਹੋਈ ਹੈ। ਸੋ ਅੱਜ ਦੋ ਅਗਸਤ ਸ਼ਾਮ ਦੇ ਲਗਭਗ ਸਾਢੇ ਕੁ ਛੇ ਵਜੇ ਤੱਕ ਸਾਨੂੰ ਜੋ ਸੂਚਨਾਵਾਂ ਮਿਲ ਰਹੀਆਂ ਨੇ, ਕਿਸੇ ਜ਼ਿਲ੍ਹੇ ਦੇ ਵਿੱਚ ਨਾ ਤਾਂ ਕੋਈ ਹਾਲੇ ਬਿੱਲ ਪਾਸ ਹੋਇਆ ਅਗਸਤ ਮਹੀਨੇ ਦੇ ਔਰ ਨਾ ਹੀ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਪੈਣ ਦੀ ਸੂਚਨਾ ਹੈ। ਜੁਲਾਈ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਉੱਥੇ ਹਾਲੇ ਜਾਰੀ ਨਹੀਂ ਹੋਈ ਹੈ। ਬਿੱਲ ਉੱਥੇ ਪਾਸ ਹੋ ਚੁੱਕੇ ਨੇ ਅਤੇ ਆਸਾਂ ਉਮੀਦਾਂ ਦੇ ਮੁਤਾਬਕ ਸੋਮਵਾਰ ਜਾਂ ਮੰਗਲਵਾਰ ਤੱਕ ਉੱਥੇ ਪੈਨਸ਼ਨ ਹੈ ਜਿਹੜੀ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਆਉਣ ਦੀ ਜਿਹੜੀ ਉਮੀਦ ਹੈਗੀ ਆ। ਅਤੇ ਕਾਰਨ ਹੋ ਸਕਦੇ ਨੇ, ਕਈ ਕਾਰਨ ਹੁੰਦੇ ਨੇ, ਕਈ ਵਾਰ ਟੈਕਨੀਕਲ ਇਸ਼ੂ ਹੁੰਦੇ ਨੇ, ਕਈ ਵਾਰ ਕੁਛ ਹੋਰ ਇਸ਼ੂਜ਼ ਹੁੰਦੇ ਨੇ ਜਿਹਦੇ ਕਰਕੇ ਪੈਨਸ਼ਨ ਕਿਸੇ ਜ਼ਿਲ੍ਹੇ ਦੇ ਵਿੱਚ ਲੇਟ ਹੋ ਜਾਂਦੀ ਹੈ। ਫੰਡ ਟਾਈਮ ਸਿਰ ਰਿਲੀਜ਼ ਜ਼ਰੂਰ ਕੀਤਾ ਗਿਆ ਪਿਛਲੇ ਮਹੀਨੇ, ਕਿਉਂਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਚੁੱਕੀਆਂ ਨੇ ਇਕੱਲੇ ਫਿਰੋਜ਼ਪੁਰ ਜ਼ਿਲ੍ਹੇ ਨੂੰ ਛੱਡ ਕੇ ਜੁਲਾਈ ਦੀ। ਇਸ ਕਰਕੇ ਉੱਥੇ ਕੋਈ ਟੈਕਨੀਕਲ ਕਾਰਨ ਹੋਣਗੇ ਜਿਹਦੇ ਕਰਕੇ ਪੈਨਸ਼ਨ ਲੇਟ ਆ ਅਤੇ ਸੋਮਵਾਰ ਮੰਗਲਵਾਰ ਤੱਕ ਉੱਥੇ ਪੈਨਸ਼ਨ ਹੈ ਜਿਹੜੀ ਜਾਰੀ ਹੋ ਜਾਏਗੀ। ਇਸ ਤੋਂ ਇਲਾਵਾ ਸੋ ਅਗਸਤ ਮਹੀਨੇ ਦੀ ਹਾਲੇ ਤੱਕ ਕੋਈ ਅਪਡੇਟ ਨਹੀਂ ਹੈ ਜੀ, ਅਤੇ ਆਉਂਦੇ ਪੰਜ ਸੱਤ ਦਿਨਾਂ ਤੱਕ, ਯਾਨੀ ਕਿ ਸੱਤ ਅੱਠ ਤਰੀਕ ਤੱਕ ਕਿਸੇ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਜਾਰੀ ਹੋਣ ਦੀ ਪੂਰੀ ਉਮੀਦ ਹੈਗੀ ਆ ਅਤੇ ਆਉਂਦੇ ਚਾਰ ਪੰਜ ਦਿਨਾਂ ਤੱਕ ਛੋਟੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਸਕਦੀਆਂ ਨੇ। ਬਾਕੀ ਅਸੀਂ ਤੁਹਾਨੂੰ ਰੋਜ਼ਾਨਾ ਤੌਰ 'ਤੇ ਅਪਡੇਟ ਕਰਦੇ ਰਹਾਂਗੇ। ਸਕਰੀਨ ਦੇ ਉੱਤੇ ਤੁਹਾਡੇ ਇੱਕ ਇਸ਼ਤਿਹਾਰ ਦਿਖਾ ਰਹੇ ਹਾਂ ਅਸੀਂ, ਜੋ ਜਾਰੀ ਕੀਤਾ ਗਿਆ Baba Farid University of Health Science Faridkot ਵੱਲੋਂ। ਸੋ ਇਹਦੇ ਵਿੱਚ ਸਟਾਫ ਨਰਸ ਦੀਆਂ ਭਰਤੀਆਂ ਨਿਕਲੀਆਂ ਨੇ, ਚਾਰ ਸੌ ਛੇ ਅਸਾਮੀਆਂ ਨੇ, ਅਤੇ ਇਹਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਸੱਤ ਅੱਠ ਦੋ ਹਜ਼ਾਰ ਪੱਚੀ ਤੋਂ ਸਤਾਈ ਅੱਠ ਦੋ ਹਜ਼ਾਰ ਪੱਚੀ ਤੱਕ ਤੁਸੀਂ ਔਨਲਾਈਨ ਜਿਹੜਾ ਅਪਲਾਈ ਕਰ ਸਕਦੇ ਆ, ਅਤੇ ਇਹ ਸੱਤ ਤਰੀਕ ਨੂੰ ਨੋਟੀਫਿਕੇਸ਼ਨ ਡਿਟੇਲ ਦੇ ਵਿੱਚ ਜਾਰੀ ਹੋਏਗਾ। ਇਹਦੀ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਅਪਡੇਟ ਦਿਆਂਗੇ ਜਦੋਂ ਇਹ ਨੋਟੀਫਿਕੇਸ਼ਨ ਆਏਗਾ। ਅਤੇ ਇੱਥੇ ਤੁਹਾਨੂੰ ਦੱਸ ਦਈਏ, ਚਾਰ ਸੌ ਛੇ ਨਰਸਾਂ ਦੀ ਜਿਹੜਾ ਅਸਾਮੀਆਂ ਦਾ ਇਹ ਜਿਹੜਾ ਨੋਟੀਫਿਕੇਸ਼ਨ ਹੈ ਜਲਦ ਜਾਰੀ ਹੋਣ ਜਾ ਰਿਹਾ। ਸੋ ਆਉਂਦੇ ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਜਦੋਂ ਆਉਂਦਾ ਹੈ ਤਾਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦਿੱਤੀ ਜਾਵੇਗੀ। ਜਿਹੜੀਆਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਪੈਨਸ਼ਨਾਂ ਪੁਨਸ਼ਨਾਂ ਲੱਗੀਆਂ ਨੇ, ਜਾਂ ਫਿਰ ਸਾਡੀਆਂ ਜਿਹੜੀਆਂ ਹੋਰ ਭੈਣਾਂ ਨੇ ਜਿਹੜੇ ਸਾਡੇ ਚੈਨਲ ਦੇ ਨਾਲ ਜੁੜੀਆਂ ਨੇ, ਉਹਨਾਂ ਨੂੰ ਦੱਸ ਦਈਏ ਇਹ ਸਟਾਫ ਨਰਸ ਦੀ ਭਰਤੀ ਹੈ ਅਤੇ ਤੁਸੀਂ ਇਹਦੇ ਵਿੱਚ ਅਪਲਾਈ ਕਰ ਸਕਦੇ ਆ, ਅਤੇ ਇਹਦੀ ਜਾਣਕਾਰੀ ਵਿਸਤਾਰ ਨਾਲ ਲੈ ਕੇ ਜਲਦ ਹਾਜ਼ਰ ਹੋਵਾਂਗੇ ਜਦੋਂ ਡਿਟੇਲ ਨੋਟੀਫਿਕੇਸ਼ਨ ਕੱਢਿਆ ਜਾਵੇਗਾ। ਸੋ ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਹੈ ਜੀ, ਕਮੈਂਟ ਦੇ ਵਿੱਚ ਪੁੱਛ ਲੈਣਾ। ਤਦ ਤੱਕ ਲਈ ਦਿਓ ਇਜਾਜ਼ਤ। ਤੁਹਾਨੂੰ ਰੋਜ਼ਾਨਾ ਤੌਰ 'ਤੇ ਅਪਡੇਟ ਅਸੀਂ ਪੈਨਸ਼ਨ ਦੀ ਕਰਦੇ ਰਹਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।